ਅਗਲੇ ਅਠਤਾਲੀ ਤੋਂ ਬਹੱਤਰ ਘੰਟੇ Punjab ਦੇ ਲਈ, ਹਿਮਾਚਲ ਦੇ ਲਈ, ਜੰਮੂ ਕਸ਼ਮੀਰ ਦੇ ਲਈ, ਉੱਤਰਾਖੰਡ ਦੇ ਲਈ, ਇਸ ਖੇਤਰ ਦੇ ਲਈ ਬਹੁਤ ਭਾਰੀ ਰਹਿ ਸਕਦੇ ਨੇ। ਬੀਬੀਐਮਬੀ ਨੇ ਫੈਸਲਾ ਕੀਤਾ ਕਿ ਅੱਜ ਫਿਰ ਇੱਕ ਵਾਰ ਪਾਣੀ ਛੱਡਿਆ ਜਾਊਗਾ ਦਸ ਹਜ਼ਾਰ ਕਿਊਸਕ ਤੋਂ ਬਾਅਦ ਅੱਜ ਪਾਣੀ ਛੱਡਣ ਦੀ ਖਬਰ ਹੋ ਸਕਦਾ ਜਦ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਹੋਰ ਪਾਣੀ ਛੱਡ ਦਿੱਤਾ ਜਾਵੇ। ਜਿਹੜੇ ਦਿੱਲੀ ਵਾਲੇ ਕਹਿੰਦੇ ਸੀ ਅਸੀਂ ਜਾਣ ਨਹੀਂ ਦੇਣਾ ਇੱਕ ਬੂੰਦ ਵੀ ਪਾਣੀ ਪਾਕਿਸਤਾਨ ਨੂੰ, ਰੋਕ ਨਾ ਲਿਆ ਫਿਰ ਉਹਨਾਂ ਦਾ ਪਾਣੀ। ਮਾਨ ਸਾਹਿਬ, ਅੱਜ ਜਾਓ ਦਿੱਲੀ। ਸੋ ਸੋਨੇ ਦੀ ਆਂਡਾ ਦੇਣ ਵਾਲੀ ਮੁਰਗੀ ਤੋਂ ਆਂਡਾ ਲੈਂਦੇ ਲੈਂਦੇ ਹੁਣ ਮੁਰਗੀ ਨੂੰ ਪੈ ਨਿਕਲੇ ਨੇ, ਧਿਆਨ ਰੱਖਿਓ। ਇਹ ਇਕੱਲੇ ਸਤਾਰਾਂ ਪਿੰਡਾਂ ਦਾ, ਮੋਹਾਲੀ ਦੇ ਸਤਾਰਾਂ ਪਿੰਡਾਂ ਦਾ ਮਾਮਲਾ ਨਹੀਂ, Punjab ਦੇ ਤੇਰਾਂ ਹਜ਼ਾਰ ਪਿੰਡਾਂ ਦੀ ਸ਼ਾਮਲਾਤ ਜ਼ਮੀਨਾਂ ਦੇ ਉੱਤੇ Punjab ਸਰਕਾਰ ਦੀ ਅੱਖ ਹੈ। ਬਾਰਾਂ ਅਜਿਹੇ ਮੁੱਖ ਮੰਤਰੀ ਨੇ ਜਿਨ੍ਹਾਂ ਦੇ ਖਿਲਾਫ ਅਪਰਾਧਿਕ ਮਾਮਲੇ ਨੇ, ਇਹਨਾਂ ਚੋਂ ਦਸ ਮੁੱਖ ਮੰਤਰੀ ਅਜਿਹੇ ਨੇ, ਲਗਭਗ ਤੇਤੀ ਪਰਸੈਂਟ, ਜਿਨ੍ਹਾਂ ਦੇ ਖਿਲਾਫ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ, ਜਿਹ 'ਚ ਕਤਲ, ਕਤਲ ਦੀ ਕੋਸ਼ਿਸ਼, ਰਿਸ਼ਵਤਖੋਰੀ, ਇਹੋ ਜਿਹੇ ਅਪਰਾਧਿਕ ਧਮਕੀਆਂ ਦੇਣਾ, ਇਹ ਮਾਮਲੇ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਦੇ ਹੜ੍ਹਾਂ ਨੂੰ ਲੈ ਕੇ ਪਲ ਪਲ ਫਿਕਰ ਵਾਲੀ ਖਬਰ ਸਾਹਮਣੇ ਆ ਰਹੀ ਹੈ। ਹਰ ਪਲ ਦੀ ਜੋ ਖਬਰ ਆਉਂਦੀ ਹੈ ਉਹ ਕਿਸੇ ਨਾ ਕਿਸੇ ਰੂਪ 'ਚ, ਕਿਸੇ ਨਾ ਕਿਸੇ ਪਾਸਿਓਂ ਤੁਹਾਡੇ ਤੱਕ ਅੱਪੜ ਰਹੀ ਹੈ। ਪਰ ਮੈਂ ਅੱਜ ਇਸ ਹੜ੍ਹਾਂ ਦੇ ਹਵਾਲੇ ਨਾਲ ਕੁਝ ਖਾਸ ਨੁਕਤਿਆਂ ਤੇ ਤੁਹਾਡਾ ਧਿਆਨ ਦਿਵਾਉਣਾ ਹੈ। ਪਹਿਲਾਂ ਮੈਨੂੰ ਲੱਗਦਾ ਸਾਨੂੰ ਤਾਜ਼ਾ ਸਥਿਤੀ ਦੇ ਉੱਤੇ ਨਜ਼ਰਸਾਨੀ ਕਰ ਲੈਣੀ ਚਾਹੀਦੀ ਹੈ। ਉਸ ਤੋਂ ਬਾਅਦ ਮੈਂ ਉਹ ਦੋ ਤੋਂ ਤਿੰਨ ਨੁਕਤੇ ਜਿਹੜੇ ਬੜੇ ਅਹਿਮ ਨੇ Punjab ਨੂੰ ਲੈ ਕੇ, Punjab ਦੇ ਹੜ੍ਹਾਂ ਨੂੰ ਲੈ ਕੇ, Punjab ਦੇ ਪਾਣੀਆਂ ਦੇ ਮਸਲੇ ਨੂੰ ਲੈ ਕੇ, ਉਹਦੇ ਵੱਲ ਧਿਆਨ ਦਿਵਾਉਣਾ। ਸੋ ਜੇ ਤਾਜ਼ੀ ਸਥਿਤੀ ਦੇ ਉੱਤੇ ਝਾਤ ਮਾਰੀਏ ਤਾਂ ਅਜੇ ਵੀ ਮੌਸਮ ਵਿਭਾਗ ਦੇ ਅਨੁਸਾਰ ਅਗਲੇ ਅਠਤਾਲੀ ਤੋਂ ਬਹੱਤਰ ਘੰਟੇ Punjab ਦੇ ਲਈ, ਹਿਮਾਚਲ ਦੇ ਲਈ, ਜੰਮੂ ਕਸ਼ਮੀਰ ਦੇ ਲਈ, ਉੱਤਰਾਖੰਡ ਦੇ ਲਈ, ਇਸ ਖੇਤਰ ਦੇ ਲਈ ਬਹੁਤ ਭਾਰੀ ਰਹਿ ਸਕਦੇ ਨੇ। ਲਗਾਤਾਰ ਮੀਂਹ ਵਰ ਰਿਹਾ ਉੱਪਰ, Punjab ਦੇ ਵਿੱਚ ਵੀ ਕਈ ਖੇਤਰਾਂ 'ਚ ਲਗਾਤਾਰ ਮੀਂਹ ਪੈ ਰਿਹਾ ਤੇ ਡੈਮਾਂ ਦੇ ਵਿੱਚ ਪਾਣੀ ਭਰਨ ਕਰਕੇ ਉਹ ਪਾਣੀ ਛੱਡਿਆ ਜਾ ਰਿਹਾ, ਜਿਹਦੇ ਕਾਰਨ ਸਥਿਤੀ ਬਹੁਤ ਤਣਾਅ ਵਾਲੀ ਬਣੀ ਹੋਈ ਹੈ। ਕੱਲ੍ਹ ਜਿਵੇਂ ਖਬਰ ਆਉਂਦੀ ਹੈ ਕਿ ਜਿਹੜਾ ਫਲੱਡ ਗੇਟ ਹੈ ਉਹ ਟੁੱਟਦਾ, ਉਹ ਤੋਂ ਬਾਅਦ ਹੋਰ ਫਿਕਰਮੰਦੀ ਵਾਲੀ ਸਥਿਤੀ ਖੜ੍ਹੀ ਹੁੰਦੀ ਹੈ। ਪੌਂਗ ਡੈਮ ਦਾ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ, ਭਾਖੜਾ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਖਤਰੇ ਦੇ ਨਿਸ਼ਾਨ ਨੂੰ ਛੂਹ ਰਿਹਾ। ਸੋ ਇਸ ਸਾਰੀ ਸਥਿਤੀ ਦੇ ਵਿੱਚ ਸੱਤ ਤੋਂ ਅੱਠ ਜ਼ਿਲ੍ਹਿਆਂ ਦੇ ਲਗਭਗ ਜ਼ਿਆਦਾਤਰ ਪਿੰਡ ਡੁੱਬ ਚੁੱਕੇ ਨੇ।
ਇਹ ਦੋ ਸੌ ਤੋਂ ਵੱਧ ਦੀ ਗਿਣਤੀ ਦੱਸੀ ਜਾ ਰਹੀ, ਜਿਨ੍ਹਾਂ ਚੋਂ ਡੇਢ ਸੌ ਪਿੰਡ ਤਾਂ ਪਾਣੀ ਦੇ ਵਿੱਚ ਹੀ ਤਬਦੀਲ ਹੋ ਕੇ ਰਹਿ ਗਏ ਨੇ। ਇਸ ਤਰ੍ਹਾਂ ਦੀ ਹਾਲਤ ਹੈ ਕਿ ਪਾਣੀਓਂ ਪਾਣੀ ਦਿਖਦਾ। ਖਾਸ ਕਰਕੇ ਜੇ ਆਪਾਂ ਗੱਲ ਕਰੀਏ, ਕਹਿੰਦੇ ਜੀ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਇਹ ਖੇਤਰ ਤਾਂ ਬਿਲਕੁਲ ਇਹੋ ਜਿਹਾ ਹੈ ਨਾ ਜਿਹਦੇ ਮਤਲਬ ਕਿ ਪਿੰਡਾਂ ਦੇ ਪਿੰਡ ਤਬਾਹ ਹੋਏ ਪਏ ਨੇ। ਫਿਰੋਜ਼ਪੁਰ 'ਚ ਕਹਿੰਦੇ ਦੋ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਤੇ ਸਭ ਤੋਂ ਫਿਕਰਮੰਦੀ ਵਾਲੀ ਗੱਲ ਇਹ ਹੈ ਕਿ ਹੁਣ ਪੰਜਾਬ ਦੇ ਵਿੱਚ ਇਹਨਾਂ ਮੀਂਹਾਂ ਨੇ ਜਾਨ ਲੈਣੀ ਵੀ ਸ਼ੁਰੂ ਕੀਤੀ ਹੈ। ਕਹਿੰਦੇ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ, ਚਾਰ ਲੋਕ ਲਾਪਤਾ ਦੱਸੇ ਜਾ ਰਹੇ ਨੇ ਇਸ ਪਾਣੀ ਕਾਰਨ। ਕਹਿੰਦੇ ਜੀ ਮਾਧੋਪੁਰ 'ਚ ਦੋ, ਗੁਰਦਾਸਪੁਰ 'ਚ ਇੱਕ ਵਿਅਕਤੀ ਦੀ ਜਾਨ ਚਲੀ ਗਈ, ਜਦੋਂ ਕਿ ਪਠਾਨਕੋਟ ਖੇਤਰ ਦੇ ਗੁੱਜਰ ਪਰਿਵਾਰ ਨਾਲ ਸੰਬੰਧਿਤ ਚਾਰ ਲੋਕ ਲਾਪਤਾ ਨੇ ਇਸ ਹੜ੍ਹ ਦੇ ਕਾਰਨ। ਸੋ ਫਿਰੋਜ਼ਪੁਰ 'ਚ ਦੋ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੂੰ ਰੈਸਕਿਊ ਕਰਨਾ ਪਿਆ, ਕੈਂਪਾਂ 'ਚ ਪਹੁੰਚਾਉਣਾ ਪੈ ਰਿਹਾ। ਫੌਜ ਹੈ ਨਾ, ਭਾਰਤੀ ਫੌਜ, ਹਵਾਈ ਫੌਜ ਤੇ ਆਰਮੀ, ਐਨਡੀਆਰਐਫ ਦੀਆਂ ਪੁਲਿਸ, ਐਨਡੀਆਰਐਫ ਦੀਆਂ ਟੀਮਾਂ, ਪੁਲਿਸ ਦੀਆਂ ਟੀਮਾਂ, ਖੁਦ ਸੇਵਾ ਸੁਸਾਇਟੀਆਂ, ਧਾਰਮਿਕ ਸੰਸਥਾਵਾਂ, ਚਾਹੇ ਉਹ ਖਾਲਸਾ ਏਡ ਹੋਵੇ, ਚਾਹੇ ਉਹ ਐਸਜੀਪੀਸੀ ਹੋਵੇ, ਚਾਹੇ ਲੋਕਲ ਸੇਵਾ ਦਲ ਹੋਣ, ਹੋਰ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਹੋਣ, ਆਪਣੇ ਪੱਧਰ ਤੇ ਉਹ ਬਹੁਤ ਕੰਮ ਕਰ ਰਹੀਆਂ ਨੇ। ਗਾਹੇ ਬਗਾਹੇ ਕੋਈ ਨਾ ਕੋਈ ਲੀਡਰ, ਕੋਈ ਅਫਸਰ ਵੀ ਦਿਖ ਜਾਂਦਾ ਕਦੇ ਕਦੇ, ਤੇ ਆਮ ਲੋਕ ਆਪਣੇ ਦਮ ਤੇ ਹੀ ਇਹ ਲੜਾਈ ਲੜ ਰਹੇ ਨੇ। ਅੰਮ੍ਰਿਤਸਰ ਦੇ ਅਜਨਾਲਾ 'ਚ ਕਹਿੰਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੀ ਗਿਣਤੀ ਪੰਦਰਾਂ ਤੋਂ ਵੱਧ ਕੇ ਪੱਚੀ ਹੋ ਗਈ ਹੈ। ਇੱਥੇ ਰੈਸਕਿਊ ਆਪਰੇਸ਼ਨ ਜਾਰੀ ਹੈ। ਰਾਵੀ ਦਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਅੰਮ੍ਰਿਤਸਰ ਦੇ ਦਰਜਨਾਂ ਪਿੰਡ ਖਾਲੀ ਕਰਵਾ ਲਏ ਗਏ ਨੇ। ਹਿਮਾਚਲ ਤੇ ਜੰਮੂ ਦੇ ਵਿੱਚ ਵੀ ਮੀਂਹ ਕਾਰਨ ਭਾਰੀ ਤਬਾਹੀ ਮਚੀ ਹੋਈ ਹੈ, ਹੈ ਨਾ। ਤਲਵਾੜਾ ਵਾਲਾ ਜਿਹੜਾ ਪੌਂਗ ਡੈਮ ਹੈ, ਹੈ ਨਾ, ਉਹਦਾ ਵੀ ਜਲ ਜਿਹੜਾ ਪਾਣੀ ਦਾ ਪੱਧਰ ਹੈ ਉਹ ਖਤਰੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ, ਤੇਰਾਂ ਸੌ ਨੱਬੇ ਫੁੱਟ ਤੋਂ ਉੱਪਰ ਵੱਧ ਕੇ ਤੇਰਾਂ ਸੌ ਛਿਆਨਵੇਂ ਫੁੱਟ ਤੇ ਪਹੁੰਚ ਗਿਆ। ਬੀਬੀਐਮਬੀ ਨੇ ਫੈਸਲਾ ਕੀਤਾ ਕਿ ਅੱਜ ਫਿਰ ਇੱਕ ਵਾਰ ਪਾਣੀ ਛੱਡਿਆ ਜਾਊਗਾ। ਦਸ ਹਜ਼ਾਰ ਕਿਊਸਕ ਤੋਂ ਵੱਧ ਅੱਜ ਪਾਣੀ ਛੱਡਣ ਦੀ ਖਬਰ ਹੋ ਸਕਦਾ ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਹੋਰ ਪਾਣੀ ਛੱਡ ਦਿੱਤਾ ਜਾਵੇ। ਰਣਜੀਤ ਸਾਗਰ ਡੈਮ ਦਾ ਵੀ ਪਾਣੀ ਦਾ ਪੱਧਰ ਲਗਾਤਾਰ ਖਤਰੇ ਦੇ ਨਿਸ਼ਾਨ ਨੂੰ ਛੂਹ ਰਿਹਾ ਤੇ ਇਸ ਨੂੰ ਲੈ ਕੇ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਹੈ। ਇਹ ਤਾਂ ਹੈ ਜੀ ਪੰਜਾਬ ਦੀ ਤਾਜ਼ਾ ਸਥਿਤੀ ਕਿ ਹੁਣ ਹੜ੍ਹ ਦੇ ਕਾਰਨ ਤਿੰਨ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ, ਚਾਰ ਲੋਕ ਲਾਪਤਾ ਵੀ ਨੇ, ਹੈ ਨਾ। ਕਰਤਾਰਪੁਰ ਸਾਹਿਬ ਗੁਰੂ ਘਰ ਦੀਆਂ ਤਸਵੀਰਾਂ ਬੜੀਆਂ ਫਿਕਰਮੰਦੀ ਵਾਲੀਆਂ ਨੇ, ਜਿਹੜੀਆਂ ਦੱਸਦੀਆਂ ਨੇ ਕਿ ਲਹਿੰਦੇ ਪੰਜਾਬ ਦੇ ਵਿੱਚ ਵੀ ਹਾਲਤ ਕਿਹੋ ਜਿਹੀ ਹੈ ਕਿ ਗੁਰੂ ਘਰ ਦੇ ਅੰਦਰ ਪਾਣੀ ਭਰਿਆ, ਉੱਥੋਂ ਸੰਗਤਾਂ ਨੂੰ, ਸ਼ਰਧਾਲੂਆਂ ਨੂੰ, ਸੇਵਾਦਾਰਾਂ ਨੂੰ ਕੱਢ ਕੇ ਲਿਜਾਣਾ ਪਿਆ ਤੇ ਜਿਹੜੇ ਸੇਵਾ ਸੰਭਾਲ ਕਰ ਰਹੇ ਨੇ ਗੁਰੂ ਸਾਹਿਬ ਦੀ ਪਹਿਲੀ ਮੰਜ਼ਿਲ ਦੇ ਉੱਤੇ, ਉਹ ਉੱਥੇ ਟਿਕੇ ਹੋਏ ਨੇ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਪਹਿਲਾਂ ਹੀ ਪਹਿਲੀ ਮੰਜ਼ਿਲ ਤੇ ਤਬਦੀਲ ਕਰ ਦਿੱਤਾ ਗਿਆ ਸੀ। ਇਹ ਫਿਕਰਮੰਦੀ ਵਾਲੀ ਸਥਿਤੀ ਹੈ। ਪਰ ਜਿਹੜੇ ਨੁਕਤੇ ਧਿਆਨ ਮੰਗਦੇ ਨੇ ਉਹ ਇਹ ਨੇ ਕਿ ਅੱਜ ਤੈਅ ਕਰਨ ਦਾ ਸਮਾਂ ਹੈ ਕਿ ਦਰਿਆਵਾਂ ਦੇ ਮਾਲਕ ਕੌਣ ਨੇ। ਜੀ ਹਾਂ, ਮੈਂ ਇਸ ਵਰ੍ਹਦੇ ਮੀਂਹ 'ਚ, ਇਸ ਹੜ੍ਹ ਦੀ ਮੁਸੀਬਤ ਦੇ ਵਿੱਚ ਇਹ ਗੱਲ ਕਰ ਰਿਹਾ ਕਿ ਜਿਹੜੇ ਕਹਿੰਦੇ ਆ ਨਾ ਕਿ ਪਾਣੀਆਂ ਤੇ ਸਾਡਾ ਹੱਕ, ਅੱਜ ਉਹਨਾਂ ਨੂੰ ਬੁਲਾਇਆ ਜਾਵੇ punjab, ਅੱਜ ਉਹਨਾਂ ਨੂੰ ਦਿਖਾਇਆ ਜਾਵੇ punjab, ਅੱਜ ਉਹਨਾਂ ਨੂੰ ਹਿਮਾਚਲ ਦੀਆਂ ਪਹਾੜੀਆਂ ਦੀ ਸੈਰ ਵੀ ਕਰਾ ਦਿੱਤੀ ਜਾਵੇ ਕਿ ਆਹ ਜੇ ਉੱਪਰੋਂ ਲੇਹ ਲਦਾਖ ਜੰਮੂ ਤੋਂ, ਆ ਜੇ ਹਿਮਾਚਲ ਦੀਆਂ ਵਾਦੀਆਂ ਚੋਂ ਦਰਿਆ ਉਤਰ ਕੇ punjab ਚ ਆ ਰਹੇ ਨੇ ਤੇ ਆਪਣੇ ਵਹਿਣ 'ਚ ਵਹਿ ਰਹੇ ਨੇ ਤੇ ਵਹਿੰਦਿਆਂ ਵਹਿੰਦਿਆਂ ਲਹਿੰਦੇ punjab ਨੂੰ ਵੀ ਹੜ੍ਹਾ ਰਹੇ ਨੇ ਤੇ ਚੜ੍ਹਦੇ punjab ਨੂੰ ਵੀ ਡੁਬੋ ਰਹੇ ਨੇ, ਤਾਂ ਅੱਜ ਦੱਸੋ ਮਾਲਕ ਕੌਣ? ਜਨਾਬ, ਇਹਨਾਂ ਹੀ ਦਰਿਆਵਾਂ ਚੋਂ ਡੈਮ ਬਣ ਗਏ, ਚੈੱਕ ਡੈਮ ਬਣ ਗਏ, ਪੌਂਗ ਡੈਮ ਬਣ ਗਏ ਜੀ, ਹੈ ਨਾ, ਆਹ ਤੁਸੀਂ ਬੰਨ੍ਹ ਲਾ ਲਏ ਜੀ, ਆਹ ਰੋਕ ਲਿਆ ਜੀ, ਤੇ ਇਹ 'ਚੋਂ ਹੀ ਤੁਸੀਂ ਨਹਿਰਾਂ ਕੱਢੀਆਂ। ਨਹਿਰਾਂ ਕੱਢ ਕੇ ਦਿੱਲੀ ਤੱਕ ਪਾਣੀ ਲੈ ਕੇ ਜਾ ਰਹੇ ਹਾਂ ਅਸੀਂ। ਇਹ ਨਹਿਰਾਂ ਕੱਢ ਕੇ ਅਸੀਂ ਰਾਜਸਥਾਨ ਨੂੰ ਪਾਣੀ ਦੇ ਰਹੇ ਹਾਂ। ਇਹ ਨਹਿਰਾਂ ਕੱਢ ਕੇ ਅਸੀਂ ਹਰਿਆਣਾ ਲਈ ਪਾਣੀ ਦੇ ਰਹੇ ਹਾਂ। ਜਨਾਬ, ਕਿਤੋਂ ਕੋਈ ਖਬਰ ਹੈ? ਜੇ ਹੈ ਤਾਂ ਦੱਸ ਦਿਓ, ਸ਼ਾਇਦ ਮੈਨੂੰ ਨਾ ਪਤਾ ਹੋਵੇ। ਇਹ ਦਰੁਸਤ ਕਰ ਦੇਣ ਸਰਕਾਰਾਂ ਮੈਨੂੰ, ਸਿਸਟਮ ਪ੍ਰਸ਼ਾਸਨ ਮੈਨੂੰ, ਕਿ ਭਾਈ ਨਹਿਰਾਂ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ, ਹੜ੍ਹ ਕਰਕੇ ਲੋਕ ਔਖੇ ਹੋ ਗਏ, ਕਿਸੇ ਦੇ ਖੇਤ ਹੜ੍ਹ ਗਏ, ਕਿਸੇ ਦਾ ਘਰ ਹੜ੍ਹ ਗਿਆ। ਨਹਿਰਾਂ ਨੇ ਤਬਾਹੀ ਮਚਾਈ ਹੈ ਜਾਂ ਦਰਿਆਵਾਂ ਨੇ? ਕਿਉਂਕਿ ਤੁਸੀਂ ਡੈਮਾਂ ਦਾ ਪਾਣੀ ਨਹਿਰਾਂ 'ਚ ਨਿਰਧਾਰਤ ਤਰੀਕੇ ਨਾਲ ਹੀ ਛੱਡ ਰਹੇ ਹੋ। ਜਿੰਨਾ ਕੋਈ ਸੂਬਾ ਮੰਗ ਰਿਹਾ ਉਨਾ ਹੀ ਦੇ ਰਹੇ ਹੋ, ਜੇ ਨਹੀਂ ਚਾਹੀਦਾ ਨਹੀਂ ਦੇ ਰਹੇ, ਹੈ ਨਾ। ਪਰ ਦਰਿਆਵਾਂ ਦੇ ਕਿਨਾਰੇ ਵਸੇ ਲੋਕਾਂ ਨੂੰ ਪੁੱਛਿਆ ਨਹੀਂ ਜਨਾਬ। ਸੋ ਜਿੱਥੋਂ ਜਿੱਥੋਂ ਦਰਿਆ ਦਾ ਕੁਦਰਤੀ ਵਹਿਣ ਹੈ, ਮਾਰ ਉਹ ਲੋਕ ਝੱਲ ਰਹੇ ਨੇ। ਇਹੀ ਤਾਂ ਰਿਪੇਰੀਅਨ ਸਿਧਾਂਤ ਕਹਿੰਦਾ ਕਿ ਭਾਈ ਜਿਹੜੇ ਦਰਿਆਵਾਂ ਦੇ ਕਿਨਾਰੇ ਵਸਦੇ ਲੋਕ ਨੇ ਉਸ ਦਰਿਆਵਾਂ ਦੇ ਮਾਲਕ ਨੇ, ਤੇ ਅੱਜ ਮਾਲਕ ਜੇ ਆਫਤ 'ਚ ਨੇ ਤਾਂ ਫਿਰ ਉਹਨਾਂ ਦੀ ਮਾਲਕੀ ਤਾਂ ਮੰਨ ਲਓ, ਹੁਣ ਤਾਂ ਮੰਨ ਲਓ ਇਸ ਮੁਸੀਬਤ 'ਚ ਵੀ ਨਹੀਂ। ਮਾਲਕੀ ਨਹਿਰਾਂ ਵਾਲਿਆਂ ਦੀ। ਕਮਾਲ ਹੈ, ਪਾਣੀਆਂ ਤੇ ਡਾਕਾ ਵੀ ਤੇ ਮਾਲਕੀ ਵੀ ਨਹੀਂ ਮੰਨਣੀ। ਅੱਜ ਇਹ ਮੌਕਾ ਹੈ। ਮਾਨ ਸਾਹਿਬ, ਬਹੁਤ ਭੱਜੇ ਸੀ ਤੁਸੀਂ ਨੰਗਲ ਨੂੰ, ਫਾਟਕ ਚੱਕਣ ਨਹੀਂ ਦਊਂ, ਪਾਣੀ ਜਾਣ ਨਹੀਂ ਦਊਂ। ਅੱਜ ਪਾਣੀ ਭੇਜ ਦੇਣਾ ਸੀ ਫਿਰ ਉਹਨਾਂ ਨੂੰ। ਜਿਹੜੇ ਦਿੱਲੀ ਵਾਲੇ ਕਹਿੰਦੇ ਸੀ ਅਸੀਂ ਜਾਣ ਨਹੀਂ ਦੇਣਾ ਇੱਕ ਬੂੰਦ ਵੀ ਪਾਣੀ, ਪਾਕਿਸਤਾਨ ਨੂੰ ਰੋਕ ਨਾ ਲਿਆ ਫਿਰ ਉਹਨਾਂ ਦਾ ਪਾਣੀ। ਮਾਨ ਸਾਹਿਬ, ਅੱਜ ਜਾਓ ਦਿੱਲੀ, ਅੱਜ ਜਾਓ modi ਅਮਿਤ ਸ਼ਾਹ ਦੇ ਦਰ ਤੇ, ਅੱਜ ਬੁਲਾਓ ਨਾਇਬ ਸਿੰਘ ਸੈਣੀ ਨੂੰ, ਅੱਜ ਕੇਂਦਰੀ ਜਲ ਸਰੋਤ ਮੰਤਰੀ ਨਾਲ ਕਰੋ ਬੈਠਕ, ਉਹਨਾਂ ਨੂੰ ਦੱਸੋ ਕਿ ਆਹ ਜੀ ਰਿਪੇਰੀਅਨ ਸਿਧਾਂਤ, ਜਿਹੜੇ ਮਾਰ ਝੱਲਦੇ ਨੇ ਉਹੀ ਪਾਣੀਆਂ ਦੇ ਮਾਲਕ ਨੇ। ਜੇ ਤਬਾਹੀ ਅਸੀਂ ਝੱਲ ਰਹੇ ਹਾਂ ਔਰ ਉਹਦੇ ਵਿੱਚ ਵੀ ਕੁਦਰਤੀ ਆਫਤ ਘੱਟ, ਤਕਨੀਕੀ ਖਾਮੀ ਜ਼ਿਆਦਾ ਵੱਡੀ ਹੈ।
ਚਰਚਾਵਾਂ ਤਾਂ ਇੱਥੋਂ ਤੱਕ ਨੇ ਕਿ ਉੱਨੀ ਸੌ ਅਠਾਸੀ ਦੇ ਹੜ੍ਹ ਜਿਹੜੇ ਭੁੱਲਦੇ ਨਹੀਂ ਪੰਜਾਬ ਨੂੰ, ਉਹ ਸੈਂਤੀ ਸਾਲ ਪਹਿਲਾਂ ਆਏ ਹੜ੍ਹ। ਉਸ ਸਮੇਂ ਦੇ ਮੈਂ ਕੁਝ ਵਿਦਵਾਨ ਵੱਡੇ ਸਾਡੇ ਸੀਨੀਅਰ ਪੱਤਰਕਾਰਾਂ ਨੂੰ ਸੁਣ ਰਿਹਾ ਸੀ, ਕਹਿੰਦੇ ਉਸ ਸਮੇਂ ਤਾਂ ਇਹ ਵੀ ਚਰਚਾਵਾਂ ਰਹੀਆਂ ਕਿ ਸਾਜ਼ਿਸ਼ਨ ਹੜ੍ਹ ਲਿਆਂਦੇ ਗਏ ਸੀ ਉੱਨੀ ਸੌ ਅਠਾਸੀ 'ਚ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਜਿਹੜਾ ਮੰਡ ਦਾ ਏਰੀਆ ਉੱਥੇ ਖਾੜਕੂ ਲੁਕੇ ਹੋਏ ਨੇ, ਖਾੜਕੂਆਂ ਨੂੰ ਖਦੇੜਨ ਦੇ ਲਈ ਕਹਿੰਦੇ ਜੀ ਪਾਣੀ ਛੱਡਿਆ ਗਿਆ ਬੇਪਰਵਾਹ ਹੋ ਕੇ। ਅੱਜ ਤਾਂ ਜਨਾਬ ਅਜਿਹਾ ਕੁਝ ਨਹੀਂ ਸੀ ਕਿ ਕੋਈ ਏਰੀਆ ਖਾਲੀ ਕਰਾਉਣਾ ਸੀ ਤੁਸੀਂ, ਜਾਂ ਅਜੇ ਵੀ ਪੰਜਾਬ ਪ੍ਰਤੀ ਕੋਈ ਸਾਜ਼ਿਸ਼ ਹੈ, ਕਿਉਂਕਿ ਦਿੱਲੀ ਤੁਹਾਨੂੰ ਹਰਾ ਕੇ ਆਉਂਦਾ ਹੈ, ਪੰਜਾਬ ਤੁਹਾਡੇ ਮੂਹਰੇ ਚੁਣੌਤੀ ਬਣ ਕੇ ਖੜਦਾ ਹੈ, ਝੂਠ ਨੂੰ ਬੇਨਕਾਬ ਕਰਦਾ ਪੰਜਾਬ, ਇਸ ਲਈ ਤਾਂ ਨਹੀਂ ਇਹ ਆਫਤ। ਉਸ ਹੜ੍ਹਾਂ ਦੇ ਹਵਾਲੇ ਜੇ ਸਮਝਣਾ ਹੋਵੇ, ਸੈਂਤੀ ਸਾਲ ਲੰਘ ਗਏ, ਇਹਨਾਂ ਸੈਂਤੀ ਸਾਲਾਂ 'ਚ ਪੰਜਾਬ 'ਚ ਵੀ ਤੇ ਕੇਂਦਰ 'ਚ ਵੀ ਸੱਤ ਸੱਤ ਸਰਕਾਰਾਂ, ਅੱਠ ਅੱਠ ਸਰਕਾਰਾਂ ਆਈਆਂ ਤੇ ਗਈਆਂ, ਤੇ ਟੈਕਨੋਲੋਜੀ ਦਾ ਯੁੱਗ, ਇੰਜੀਨੀਅਰਿੰਗ ਦਾ ਯੁੱਗ ਹੈ, ਅਸੀਂ ਜੀ ਸਾਧਨ ਸੰਪੰਨ ਹੋ ਗਏ, ਅਜੇ ਵੀ ਹੜ੍ਹ ਕਿਉਂ ਫਿਰ ਸੈਂਤੀ ਸਾਲਾਂ 'ਚ ਪ੍ਰਬੰਧ ਕਿਉਂ ਨਹੀਂ? ਮੁੱਖ ਮੰਤਰੀ ਸਾਹਿਬ, ਚੁਟਕਲਿਆਂ ਨਾਲ ਗੱਲ ਬਣੂਗੀ? ਬੜਾ ਤੁਸੀਂ ਦਮਜਾ ਮਾਰ ਕੇ ਆਏ, ਕਿਆ ਚੱਕੋ ਮੇਰੇ ਚੌਪਰ ਦੀਆਂ ਚਾਬੀਆਂ, ਹੈਲੀਕਾਪਟਰ ਦੇ ਚੱਲਿਆ ਮੈਂ ਤੁਹਾਨੂੰ ਆਪਣਾ। ਜਦੋਂ ਲੱਗਿਆ ਕਿ ਪੰਗਾ ਪੈਣਾ, ਆਪਣਾ ਨਹੀਂ ਤੁਹਾਡਾ ਹੀ ਹੈ, ਤੁਹਾਨੂੰ ਇਹਦੇ ਚੱਲੇ ਆ ਜਨਾਬ, ਨਾ ਸਾਡਾ ਨਾ ਤੁਹਾਡਾ, ਇਹ ਸਰਕਾਰੀ ਹੈ, ਇਹ ਪੰਜਾਬ ਦੇ ਲੋਕਾਂ ਦੇ ਜੇਬ ਚੋਂ ਬਣਿਆ। ਮੈਂ ਆਪਣਾ ਚੋਪਰ ਛੱਡ ਚੱਲਿਆ, ਮੈਂ ਕਹਿੰਦਾ ਆਪਣੀ ਗੱਡੀ ਵੀ ਛੱਡ ਜਾਓ, ਬੱਸ ਚੜ੍ਹ ਕੇ ਚੱਲ ਜਾਓ। ਡਰਾਈਵਰ ਦੇ ਪਿੱਛੇ ਵਾਲੀ ਸੀਟ ਦੇ ਉੱਤੇ ਅੱਗੇ ਲਿਖਿਆ ਹੁੰਦਾ ਸੀ ਮੰਤਰੀ ਹੈਂ ਐਮਪੀ ਲਈ ਰਾਖਵੀਂ ਸੀਟ, ਜਾਓ ਬੈਠੋ ਉੱਥੇ। ਬਈ ਗੱਡੀ ਵੀ ਲੋਕਾਂ ਦੀ ਹੈ, ਲੋਕਾਂ ਦੀ ਗੱਡੀ ਵੀ ਛੱਡ ਜਾਓ, ਜਿਨ੍ਹਾਂ ਦਾ ਚੌਪਰ ਹੈ ਉਹਨਾਂ ਦੀ ਉਹ ਗੱਡੀ ਹੈ, ਫਿਰ ਇਹ ਪਹਿਲ ਕਦਮੀ ਕਿਉਂ ਨਹੀਂ? ਇਹ ਵੀ ਕਰੋ ਨਾ। ਸੋ ਜਨਾਬ, ਦਮਗੇ ਮਾਰਨੇ ਹੋਰ ਗੱਲ ਹੈ, ਧਰਤੀ ਤੇ ਉਤਰ ਕੇ ਬਾਂਹ ਫੜਨੀ ਹੋਰ ਗੱਲ ਹੈ। ਸੋ ਇਸ ਲਈ ਵੱਡੀ ਚੁਣੌਤੀ ਹੈ ਅੱਜ ਪੰਜਾਬ ਮੂਹਰੇ, ਪੰਜਾਬ ਵਾਸੀਆਂ ਮੂਹਰੇ, ਪਰ ਇਸ ਮੌਕੇ ਇਹ ਲੜਾਈ ਨੂੰ ਵੱਡਾ ਕਰਨ ਦੀ ਵੀ ਲੋੜ ਹੈ। ਰਾਜਨੀਤਿਕ ਧਿਰਾਂ ਸਾਡੀਆਂ ਦਮ ਨਹੀਂ ਰੱਖਦੀਆਂ ਬੋਲਣ ਦਾ, ਪਰ ਪੰਜਾਬ ਦੀਆਂ ਸਿਰ ਧਿਰਾਂ ਨੂੰ ਅੱਜ ਇਹ ਸਵਾਲ ਕਰਨਾ ਬਣਦਾ ਕੇਂਦਰ ਮੂਹਰੇ। ਜੇ ਸਰਕਾਰ ਨਹੀਂ ਬੋਲਦੀ, ਵਿਰੋਧੀ ਧਿਰ ਨਹੀਂ ਬੋਲਦੀ, ਤਾਂ ਪੰਜਾਬ ਦੀ ਜਨਤਾ ਪੁੱਛੇ। ਇਹ ਸੌਖੀ ਘੜੀ 'ਚ ਵੀ ਜਿੱਥੇ ਵੀ ਗੱਲ ਕਰਨ ਦਾ ਮੌਕਾ ਮਿਲਦਾ, ਜਿਹੜਾ ਵੀ ਮਾਈਕ ਤੁਹਾਡੇ ਮੂਹਰੇ ਕਰਦਾ ਉਹਨੂੰ ਪੁੱਛੋ ਕਿ ਭਾਈ ਅੱਜ ਤੈਅ ਕਰ ਜੋ ਮਾਲਕੀ ਕਿਹਦੀ ਹੈ ਪਾਣੀ ਦੀ, ਫਿਰ ਦੇਖਾਂਗੇ ਕਿਹਨੂੰ ਦੇਣਾ ਤੇ ਕਿਹਨੂੰ ਨਹੀਂ ਦੇਣਾ। ਹੜ੍ਹ ਅਸੀਂ ਝੱਲ ਰਹੇ ਹਾਂ, ਮੁਸੀਬਤ ਅਸੀਂ ਝੱਲ ਰਹੇ ਹਾਂ, ਨਹਿਰਾਂ ਜਿਨ੍ਹਾਂ ਚੋਂ ਲੰਘਦੀਆਂ ਉਹ ਨਹੀਂ ਝੱਲ ਰਹੇ, ਦਰਿਆਵਾਂ ਦੇ ਕਿਨਾਰੇ ਵਸੇ ਅਸੀਂ ਜ਼ਿਲ੍ਹੇ, ਸਾਡੇ ਜ਼ਿਲ੍ਹੇ ਝੱਲ ਰਹੇ ਆ। ਉਹ ਇਹ ਉਹੀ ਨੇ ਜਿਨ੍ਹਾਂ ਨੇ ਸਿਕੰਦਰ ਦਾ ਰਾਹ ਰੋਕਿਆ ਸੀ।
ਤੇ ਅੱਜ ਵੀ ਨੱਕੇ ਲਾ ਰਹੇ ਨੇ ਪਾਣੀਆਂ ਨੂੰ, ਔਖੀ ਘੜੀ 'ਚ ਵੀ ਚੜ੍ਹਦੀ ਕਲਾ 'ਚ ਨੇ। ਜਨਾਬ, ਜਿੰਨੀਆਂ ਵੀ ਧਿਰਾਂ ਇਸ ਸੇਵਾ 'ਚ ਜੁਟੀਆਂ ਨੇ, ਧੰਨਵਾਦ ਉਹਨਾਂ ਦਾ, ਪਰ ਨਾ ਸਰਕਾਰ ਨਾ ਵਿਰੋਧੀ ਧਿਰ ਡਰਾਮਿਆਂ ਤੋਂ ਬਿਨਾਂ ਕਿਤੇ ਲੱਭ ਨਹੀਂ ਰਹੇ। ਇਸ ਮੁਸੀਬਤ 'ਚ ਫਸੇ ਪੰਜਾਬ ਦੇ ਦੌਰਾਨ ਜਦੋਂ ਪੰਜਾਬ ਹੜ੍ਹ ਦੀ ਮਾਰ ਝੱਲ ਰਿਹਾ, ਤਾਂ ਤੁਸੀਂ ਦਿੱਲੀ ਵਾਲੇ ਨਕਸ਼ੇ ਕਦਮਾਂ ਤੇ ਚੱਲਦਿਆਂ ਹੋਇਆਂ ਸ਼ਾਮਲਾਤ ਜ਼ਮੀਨਾਂ ਕਬਜ਼ਾਉਣ ਤੇ ਆ ਗਏ। ਜਿਵੇਂ ਕੇਂਦਰ ਨੇ ਰਣਨੀਤੀ ਘੜੀ ਸੀ ਕਰੋਨਾ ਕਾਲ ਦੇ ਦੌਰਾਨ ਤਿੰਨ ਖੇਤੀ ਕਾਨੂੰਨ ਲੈ ਕੇ ਜ਼ਮੀਨਾਂ ਖੋਹਣ ਦੀ ਕਿ ਲੋਕ ਮੌਤ ਦੇ ਡਰ ਤੋਂ ਬਾਹਰ ਨਹੀਂ ਆਉਣਗੇ, ਪਰ ਪੰਜਾਬ ਵੀ, ਹਰਿਆਣਾ ਵੀ ਤੇ ਦੇਸ਼ ਦਾ ਕਿਸਾਨ ਧਰਤੀ ਤੇ ਨਿਕਲ ਆਇਆ ਤੇ ਦਿੱਲੀ ਜਾਂ ਤੁਹਾਨੂੰ ਘੇਰਾ ਪਾਇਆ, ਤੁਹਾਨੂੰ ਉਹ ਤਿੰਨ ਖੇਤੀ ਕਾਨੂੰਨ ਵਾਪਸ ਲੈਣੇ ਪਏ। ਉਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਲੱਗਿਆ ਕਿ ਚਲੋ ਲੈਂਡ ਪੂਲਿੰਗ ਤੇ ਇਹਨਾਂ ਨੇ ਵਾਪਸ ਕਰਾ ਲਈ, ਹਾਂ ਅਸੀਂ ਆ ਸਰਕਾਰੀ ਜਾਇਦਾਦਾਂ ਵੀ ਨਿਸ਼ਾਨਦੇਹੀ ਕਰਦੇ ਫਿਰਦੇ ਹਾਂ, ਵੀਹ ਹਜ਼ਾਰ ਕਰੋੜ ਦੀ ਆ ਵੀ ਅਸੀਂ ਦੱਬਣ ਨੂੰ ਫਿਰਦੇ ਹਾਂ, ਕਿਸੇ ਤਰ੍ਹਾਂ ਪੈਸਾ ਆ ਜਾਵੇ, ਕਿਉਂਕਿ ਅਦਾਲਤ ਵੀ ਕਹੀ ਜਾਂਦੇ ਕਿ ਬਾਈ ਡੀਏ ਦੀ ਕਿਸ਼ਤ ਵੀ ਦਿਓ, ਤਿੰਨ ਮਹੀਨਿਆਂ 'ਚ ਮਾਮਲਾ ਨਿਬੇੜੋ, ਤੇ ਖਜ਼ਾਨੇ 'ਚ ਪੈਸੇ ਨਹੀਂ, ਤਨਖਾਹਾਂ ਦੇ ਨਹੀਂ ਹੋ ਰਹੀਆਂ, ਪੁਰਾਣੀਆਂ ਕਿਸ਼ਤਾਂ ਦਾ ਮਾਮਲਾ ਕਿਵੇਂ ਨਿਬੇੜੀਏ, ਬੋਝ ਕਰਜ਼ੇ ਦਾ ਤੁਸੀਂ ਭਜਾਈ ਜਾਂਦੇ ਹੋ, ਆਪਣੀ ਐਸ਼ਪ੍ਰਸਤੀ ਜਾਰੀ ਆ। ਇਸ ਦੇ ਵਿੱਚ ਤੁਹਾਨੂੰ ਲੱਗਿਆ ਕਿ ਪੰਜਾਬ ਹੜ੍ਹ 'ਚ ਘਿਰਿਆ, ਆਪਾਂ ਪਿੰਡਾਂ ਦੀਆਂ ਸ਼ਾਮਲਾਤਾਂ ਕਬਜ਼ਾ ਲਈਏ। ਜੀ ਹਾਂ, ਕੱਲ੍ਹ ਮੈਂ ਇਸੇ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਗੱਲ ਕੀਤੀ ਸੀ ਕਿ ਮੋਹਾਲੀ ਦੇ ਸਤਾਰਾਂ ਪਿੰਡਾਂ ਦੀ ਜ਼ਮੀਨ ਲੈਣ ਦੇ ਲਈ ਡੀਡੀਪੀਓ ਸਾਹਿਬ ਨੇ ਮੀਟਿੰਗ ਬੁਲਾ ਕੇ ਪੰਚਾਂ ਸਰਪੰਚਾਂ ਨੂੰ ਹੁਕਮ ਚਾੜਿਆ ਕਿ ਪਾਓ ਮਤੇ, ਜ਼ਮੀਨਾਂ ਦੇ ਦਿਓ, ਖੁੱਲੇ ਬਾਜ਼ਾਰ 'ਚ ਵੇਚਾਂਗੇ, ਇਹ ਇਹਦੇ ਲਈ ਕੋਈ ਰਾਹ ਨਹੀਂ ਬਚਿਆ ਹੁਣ, ਆਲੇ ਦੁਆਲੇ ਬਿਲਡਿੰਗਾਂ ਉਸਰ ਗਈਆਂ, ਜ਼ਮੀਨਾਂ ਕੁਝ ਪੈਦਾ ਨਹੀਂ ਕਰਦੀਆਂ, ਬੜਾ ਕੁਝ ਕਿਹਾ ਗਿਆ। ਪਰ ਪਿੰਡਾਂ ਦੀ ਤਾਕਤ ਹੈ ਸ਼ਾਮਲਾਤ, ਬੇਜ਼ਮੀਨੇ ਲੋਕਾਂ ਦੇ ਲਈ ਸਹਾਰਾ ਇਹ ਸ਼ਾਮਲਾਤ, ਬੇਘਰੇ ਲੋਕਾਂ ਦਾ ਆਸਰਾ ਇਹ ਸ਼ਾਮਲਾਤ, ਤੇ ਪਿੰਡ ਦੀ ਆਮਦਨ ਦਾ ਸਰੋਤ ਹੈ ਇਹ ਸ਼ਾਮਲਾਤ। ਪਰ ਜਨਾਬ, ਕੱਲੇ ਸਤਾਰਾਂ ਪਿੰਡਾਂ ਦੀ ਗੱਲ ਨਹੀਂ, ਸਮੁੱਚੇ ਪੰਜਾਬ ਦੇ ਪਿੰਡਾਂ ਦੀ ਸ਼ਾਮਲਾਤ ਜ਼ਮੀਨ ਦੱਬਣ ਤੇ ਆ ਗਈ ਹੈ ਪੰਜਾਬ ਸਰਕਾਰ। ਸਰਦਾਰ ਹਮੀਰ ਸਿੰਘ ਜੀ ਹੋਰੀ ਦੱਸ ਰਹੇ ਸੀਗੇ, ਉਹ ਕਹਿੰਦੇ ਕਿ ਜਦੋਂ ਇਹ ਸਤਾਰਾਂ ਪਿੰਡਾਂ ਦਾ ਮਾਮਲਾ ਸਾਹਮਣੇ ਆਇਆ ਕਿ ਸਤਾਰਾਂ ਪਿੰਡਾਂ ਦੀ ਜ਼ਮੀਨ ਕਬਜ਼ਾਉਣ ਦੀ ਤਿਆਰੀ ਹੋ ਰਹੀ ਆ, ਤਾਂ ਕਹਿੰਦੇ ਕਿ ਮੈਂ ਪੜਚੋਲ ਕੀਤੀ, ਗਾਂਹ ਕੁਝ ਪਤਾ ਕੀਤਾ, ਤਾਂ ਤਾਂ ਸਾਹਮਣੇ ਆਏ ਕਿ ਅਜਿਹੇ ਹੁਕਮ ਤਾਂ ਭਾਈ ਹਰ ਜ਼ਿਲ੍ਹੇ ਪੱਧਰ ਤੇ ਲਗਭਗ ਪਹੁੰਚ ਗਏ ਨੇ, ਖਾਸ ਕਰਕੇ ਸ਼ਹਿਰਾਂ ਨਾਲ ਲੱਗਦੇ ਖੇਤਰਾਂ ਦੇ ਪਿੰਡਾਂ ਦੀਆਂ ਜ਼ਮੀਨਾਂ ਹਥਿਆਉਣ ਲਈ ਤਾਂ ਇਹ ਹੁਕਮ ਜਾਰੀ ਹੋ ਗਿਆ। ਇਹਦਾ ਮਤਲਬ ਪੰਜਾਬ ਸਰਕਾਰ ਸਾਰੇ ਪਿੰਡਾਂ ਦੀਆਂ ਸ਼ਾਮਲਾਟ ਜ਼ਮੀਨਾਂ ਖੋਹ ਕੇ ਲੈਂਡ ਮਾਫੀਆ ਦੇ ਹਵਾਲੇ ਕਰਨਾ ਚਾਹੁੰਦੀ ਹੈ। ਇਹ ਤਿਆਰੀ ਹੈ। ਇਹ ਵੱਡਾ ਸਵਾਲ ਖੜਾ। ਜਦੋਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਮੈਂ ਤਦ ਵੀ ਗੱਲ ਕਰ ਰਿਹਾ ਸੀ ਕਿ ਬਾਈ ਸ਼ਾਮਲਾਟ ਜ਼ਮੀਨਾਂ ਕਿਹੜੇ ਕਬਜ਼ੇ ਤਹਿਤ, ਕਿਹੜੇ ਨਿਯਮ ਤਹਿਤ ਕਬਜ਼ਾਉਣੀਆਂ ਤੁਸੀਂ ਇਹ ਵੀ ਦੱਸ ਦਿਓ ਸਾਨੂੰ। ਮੈਂ ਤਦ ਵੀ ਗੱਲ ਕਰ ਰਿਹਾ ਸੀ ਜਿਹੜੇ ਖੇਤਾਂ ਨੂੰ ਜਾਂਦੇ ਪਹੇ ਨੇ, ਰਾਹ ਨੇ, ਉਹ ਵੀ ਵਿੱਚ ਕਿਵੇਂ ਗਿਣ ਲੈਣੇ ਨੇ ਬਿਨਾਂ ਕੁਝ ਖਰੀਦ ਫਰੋਖਤ ਕੀਤਿਆਂ। ਸੋ ਅੱਜ ਉਹ ਸੱਚ ਸਾਹਮਣੇ ਆ ਰਿਹਾ।
ਕਹਿੰਦੇ ਜੀ ਇਹ ਚੋਂ ਅੱਧੀਆਂ ਜ਼ਮੀਨਾਂ ਤਾਂ ਉਹ ਨੇ ਜਿਹੜੇ ਆਲੇ ਦੁਆਲੇ ਜੀ ਕੁਝ ਵਿਕ ਗਈਆਂ ਜੀ, ਕੁਝ ਬਿਲਡਰਾਂ ਲੈ ਲਈਆਂ ਜੀ, ਕੁਝ ਕਬਜ਼ਾ ਹੋ ਗਿਆ ਜੀ, ਹੈਂ, ਇਸ ਲਈ ਉਹਨਾਂ ਨੂੰ ਰਾਹ ਨਹੀਂ ਬਚਿਆ। ਉਹ ਸਰਕਾਰਾਂ ਰਾਹ ਦੇਣ ਲਈ ਹੁੰਦੀਆਂ ਨੇ ਕਿ ਜ਼ਮੀਨਾਂ ਖੋਹਣ ਲਈ ਹੁੰਦੀਆਂ ਨੇ? ਤੇ ਕਿਸਾਨ ਜਥੇਬੰਦੀਆਂ ਦੇ ਮੂਹਰੇ ਚੁਣੌਤੀ, ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ, ਗੱਲ ਅੱਜ ਵੀ ਮੈਂ ਕਰ ਰਿਹਾ ਕਿ ਲੜਾਈ ਖੜੀ ਹੈ ਭਰਾਵੋ, ਅੱਜ ਪਿੰਡ ਬਚਾਉਣ ਦੀ ਲੋੜ ਹੈ। ਜੇ ਸ਼ਾਮਲਾਤ ਵੀ ਗਿਆ ਤਾਂ ਪਿੰਡ ਵੀ ਗਿਆ। ਇਹ ਸਰਕਾਰਾਂ ਪਹਿਲਾਂ ਤਾਂ ਪਿੰਡਾਂ ਦੀ ਆਮਦਨ ਚੋਂ ਵੀਹ ਵੀਹ ਪੱਚੀ ਪੱਚੀ ਪਰਸੈਂਟ ਕੱਢ ਕੇ ਖਾਈ ਜਾਂਦੀਆਂ ਕਿ ਜੀ ਹਾਂ ਪੰਚਾਇਤ ਵਿਭਾਗ ਦੇ ਨਾਂ ਦੇ ਉੱਤੇ ਪਿੰਡਾਂ ਤੋਂ ਆਮਦਨ ਦੇ ਹੈਂ ਕੁੱਲ ਆਮਦਨ ਦੇ ਵਿੱਚੋਂ ਲੈਂਦੀਆਂ ਨੇ। ਹੁਣ ਇਹ ਤੁਹਾਡੇ ਸ਼ਾਮਲਾਤ ਨੂੰ ਪੈ ਪਈਆਂ। ਸੋ ਸੋਨੇ ਦੀ ਆਂਡਾ ਦੇਣ ਵਾਲੀ ਮੁਰਗੀ ਤੋਂ ਆਂਡਾ ਲੈਂਦੇ ਲੈਂਦੇ ਹੁਣ ਮੁਰਗੀ ਨੂੰ ਪੈ ਨਿਕਲੇ ਨੇ, ਧਿਆਨ ਰੱਖਿਓ। ਇਹ ਇਕੱਲੇ ਸਤਾਰਾਂ ਪਿੰਡਾਂ ਦਾ, ਮੋਹਾਲੀ ਦੇ ਸਤਾਰਾਂ ਪਿੰਡਾਂ ਦਾ ਮਾਮਲਾ ਨਹੀਂ, Punjab ਦੇ ਤੇਰਾਂ ਹਜ਼ਾਰ ਪਿੰਡਾਂ ਦੀ ਸ਼ਾਮਲਾਤ ਜ਼ਮੀਨਾਂ ਦੇ ਉੱਤੇ Punjab ਸਰਕਾਰ ਦੀ ਅੱਖ ਹੈ, ਲੈਂਡ ਮਾਫੀਆ ਦੀ ਅੱਖ ਹੈ। ਖੁੱਲੇ ਬਾਜ਼ਾਰ 'ਚ ਤੁਹਾਤੋਂ ਖੋਹ ਕੇ ਕਬਜ਼ਾ ਕੇ ਇਹ ਜ਼ਮੀਨਾਂ ਵੇਚਣ ਦੀ ਤਿਆਰੀ ਹੈ, ਗੌਰ ਕਰਿਓ। ਹਾਂ, ਮਾਨ ਸਰਕਾਰ ਲਈ ਇੱਕ ਚੁਣੌਤੀ ਬਣ ਰਹੀ ਹੈ, ਚੁਣੌਤੀ ਬਣ ਰਿਹਾ ਗੁਆਂਢੀ ਸੂਬਾ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੈਸੇ ਤਾਂ Punjab ਦੀਆਂ ਸਾਰੀਆਂ ਰਾਜਨੀਤਿਕ ਧਿਰਾਂ ਲਈ ਫਿਕਰ ਪੈਦਾ ਕਰ ਰਹੇ ਨੇ, ਕਿਉਂਕਿ ਉਹ ਆਪ ਪੁਆਧ ਦੇ ਲੱਗਦਾ ਖੇਤਰ ਆ ਸਾਰਾ ਹੈਂ ਚੰਡੀਗੜ੍ਹ ਤੋਂ ਗਾਹਾਂ ਮੋਹਾਲੀ, ਖਰੜ, ਹੈਂ ਇੱਧਰ ਰੋਪੜ ਨੂੰ, ਜਾਂ ਚਮਕੌਰ ਸਾਹਿਬ ਵਾਲੀ ਬੈਲਟ, ਹੈਂ ਗਾਹਾਂ ਗੜ੍ਹਸ਼ੰਕਰ ਵਾਲੀ ਬੈਲਟ, ਨੂਰਪੁਰ ਬੇਦੀ, ਅਨੰਦਪੁਰ ਸਾਹਿਬ ਨੰਗਲ ਤੱਕ ਵਾਲੀ ਬੈਲਟ, ਇਹ ਜਿੰਨਾ ਏਰੀਆ ਜਿਹ 'ਚ ਸੈਣੀ ਭਾਈਚਾਰਾ ਖਾਸਾ ਵੱਸਦਾ, ਉੱਥੇ ਉਹਨਾਂ ਦੇ ਗੇੜੇ ਗੂੜੇ ਕਾਫੀ ਵਧੇ ਨੇ। ਉਹਦੇ ਨਾਲ ਰਾਜਨੀਤਿਕ ਧਿਰਾਂ ਨੂੰ ਫਿਕਰ ਹੈ ਕਿ bjp ਵਾਇਆ ਨਾਇਬ ਸੈਣੀ ਇੱਧਰ ਨੂੰ ਕਬਜ਼ਾਉਣ ਨੂੰ ਫਿਰਦੀ ਹੈ। ਪਰ ਅੱਜ ਨਾਇਬ ਸੈਣੀ ਹੋਰਾਂ ਦੀ ਅਗਵਾਈ 'ਚ ਹਰਿਆਣਾ ਦੀ ਇੱਕ ਕੈਬਨਿਟ ਬੈਠਕ ਹੋਈ। ਉਸ ਕੈਬਨਿਟ ਬੈਠਕ ਦੇ ਵਿੱਚ ਤੈਅ ਕਰਤਾ ਕਿ ਬੀਬੀਆਂ ਨੂੰ ਸਤੰਬਰ ਮਹੀਨੇ ਤੋਂ ਇੱਕੀ ਸੌ ਰੁਪਈਆ ਮਿਲਣਾ ਸ਼ੁਰੂ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਹਰਿਆਣਾ ਦੇ ਵਿੱਚ ਤੇਈ ਸਾਲ ਜਾਂ ਤੇਈ ਸਾਲ ਤੋਂ ਉੱਪਰ ਵਾਲੀਆਂ ਬੀਬੀਆਂ ਦੇ ਲਈ ਅੱਜ ਕੈਬਨਿਟ ਨੇ, ਹਰਿਆਣਾ ਦੀ ਕੈਬਨਿਟ ਨੇ, ਨਾਇਬ ਸਿੰਘ ਸੈਣੀ ਵਾਲੀ ਅਗਵਾਈ ਵਾਲੀ ਕੈਬਨਿਟ ਨੇ ਇੱਕੀ ਸੌ ਰੁਪਈਆ ਮਹੀਨਾ ਰਾਹਤ ਰਾਸ਼ੀ ਜਾਂ ਸਹਾਇਤਾ ਰਾਸ਼ੀ ਦੇਣ ਦਾ ਐਲਾਨ ਕਰਤਾ। ਹਾਂ, ਉਹਦੇ ਵਿੱਚ ਕੁਝ ਨਾਰਮ ਨੇ ਕਿ ਜਿਹੜੇ ਚੰਗੀ ਆਮਦਨ ਕਮਾਉਂਦੇ ਨੇ ਉਹ ਬੀਬੀਆਂ ਨਹੀਂ ਆਉਣਗੀਆਂ, ਉਹ ਪਰਿਵਾਰ ਨਹੀਂ ਆਉਣਗੇ। ਤੁਹਾਡੀ ਸਾਲਾਨਾ ਆਮਦਨ ਜੇ ਇੱਕ ਲੱਖ ਤੋਂ ਉੱਪਰ ਹੈ ਫਿਰ ਤੁਸੀਂ ਇਹਦੇ ਹਿੱਸੇਦਾਰ ਨਹੀਂ। ਜੇ ਤੁਹਾਡੀ ਆਮਦਨ ਸਾਲਾਨਾ ਆਮਦਨ ਇੱਕ ਲੱਖ ਤੱਕ ਆਉਂਦੀ ਆ ਫਿਰ ਤੁਸੀਂ ਇਸ ਦੇ ਹੱਕਦਾਰ ਹੋ। ਪਰਿਵਾਰ 'ਚ ਇੱਕ ਮਹਿਲਾ ਹੋਵੇ ਤੇਈ ਸਾਲ ਤੋਂ ਉੱਪਰ ਵਾਲੀ, ਦੋ ਹੋਣ, ਤਿੰਨ ਹੋਣ, ਸਾਰਿਆਂ ਨੂੰ ਮਿਲੂਗਾ। ਹਾਂ, ਜੇ ਪਹਿਲਾਂ ਹੀ ਪੈਨਸ਼ਨ ਲੱਗੀ ਹੈ ਕੋਈ ਕੁਛ, ਫਿਰ ਤੁਸੀਂ ਇਹਦੇ ਹੱਕਦਾਰ ਨਹੀਂ। ਸੋ ਇਹ ਕ੍ਰਾਈਟੀਰੀਆ ਤੈਅ ਕੀਤਾ, ਇਹ 'ਚ ਖਾਸਾ ਏਰੀਆ ਤਾਂ ਵੀ ਕਵਰ ਕਰ ਲੈਣਾ ਉਹਨਾਂ ਨੇ। ਚਲੋ ਉੱਥੇ ਕਿੰਨਿਆਂ ਨੂੰ ਮਿਲਦੀ ਕਿੰਨਿਆਂ ਨੂੰ ਨਹੀਂ, ਸਵਾਲ ਇਹ ਨਹੀਂ, ਸਵਾਲ ਮੁੱਖ ਮੰਤਰੀ ਸਾਹਿਬ ਤੁਹਾਡੇ ਲਈ ਹੈ। ਹੁਣ ਸਿਆਸੀ ਲੀਡਰਾਂ ਨੇ ਵੀ ਪੁੱਛਣਾ, Punjab ਦੀਆਂ ਬੀਬੀਆਂ ਨੇ ਪੁੱਛਣਾ ਕਿ ਉਹ ਤਾਂ ਇੱਕੀ ਇੱਕੀ ਸੌ ਦੇਣ ਲੱਗੇ, ਸਾਡੇ ਵਾਲਾ ਗਿਆਰਾਂ ਸੌ ਕਿੱਥੇ ਹੈ? ਸੋ ਆਹ ਗਿਆਰਾਂ ਸੌ ਦੇ ਚੱਕਰ ਤੇ ਤੁਸੀਂ Punjab ਦੀਆਂ ਜ਼ਮੀਨਾਂ ਵੇਚਣ ਤੇ ਲੱਗੇ ਹੋ।
ਸਾਡੀਆਂ ਜੁੱਤੀਆਂ ਸਾਡੇ ਹੀ ਸਿਰ। ਸੋ ਇਹ ਗੌਰ ਰੱਖਿਓ ਕਿ ਤੁਹਾਨੂੰ ਜ਼ਮੀਨਾਂ ਤਾਂ ਨਹੀਂ ਖੋਹਣ ਦਿੰਦੇ, ਪਰ ਆ ਬੀਬੀਆਂ ਵਾਲੇ ਸਵਾਲ ਦਾ ਜਵਾਬ ਜ਼ਰੂਰ ਦਿਓ। ਹੁਣ ਅਗਲੇ ਪੁੱਛਣਗੇ ਹਰਿਆਣੇ ਦੇ ਵਾਲਿਆਂ ਨੂੰ, ਇਹ ਸਵਾਲ ਵੱਡਾ ਹੋ ਗਿਆ। ਪਿਛਲੇ ਦਿਨੀ ਭਾਰਤ ਦੀ ਸੰਸਦ ਦੇ ਵਿੱਚ ਇੱਕ ਬਿੱਲ ਆਇਆ ਜਿਹਦੇ ਉੱਤੇ ਖੂਬ ਹੰਗਾਮਾ ਵੀ ਹੋਇਆ ਕਿ ਵੀ ਜੇ ਕੋਈ ਮੁੱਖ ਮੰਤਰੀ, ਕੋਈ ਪ੍ਰਧਾਨ ਮੰਤਰੀ, ਕੋਈ ਐਮਪੀ, ਕੋਈ ਹੈ ਮੰਤਰੀ ਸੰਤਰੀ ਅਜਿਹਾ ਬੰਦਾ, ਰਾਜਨੀਤਿਕ ਵੱਡਾ ਚਿਹਰਾ ਮੋਹਰਾ, ਖਾਸ ਕਰਕੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦੇ ਹਵਾਲੇ ਨਾਲ ਕਾਫੀ ਪਹਿਲੂ ਉੱਭਰਿਆ ਕਿ ਵੀ ਜੇ ਉਹ ਕਿਸੇ ਅਪਰਾਧਿਕ ਮਾਮਲੇ 'ਚ ਫਸਦਾ ਹੈ ਤੇ ਤੀਹ ਦਿਨ ਅੰਦਰ ਰਿਹਾ ਹੁੰਦਾ ਤਾਂ ਉਸ ਨੂੰ ਅਹੁਦੇ ਤੋਂ ਅਸਤੀਫਾ ਦੇਣਾ ਪਏਗਾ, ਉਸ ਨੂੰ ਅਹੁਦਾ ਛੱਡਣਾ ਪਏਗਾ, ਉਹਦੇ ਕਾਬਲ ਨਹੀਂਗਾ। ਹੁਣ ਇਸ ਨੂੰ ਲੈ ਕੇ ਬਹਿਸ ਹੋਈ, ਕਹਿੰਦੇ ਜੀ ਇਹ ਤਾਂ ਤਰੀਕਾਕਾਰ ਹੈ, ਐ ਮਤਲਬ ਕਿ ਇਸ ਤਰੀਕੇ ਨਾਲ ਵਿਰੋਧੀਆਂ ਨੂੰ ਹਟਾਉਣ ਦਾ, ਡਰਾਉਣ ਦਾ ਉਹ ਫਾਰਮੂਲਾ। ਮੈਂ ਕੁਝ ਰਿਪੋਰਟਾਂ ਦੇਖਣੀਆਂ ਸ਼ੁਰੂ ਕੀਤੀਆਂ। ਦੇਸ਼ ਦੇ ਵਿੱਚ ਚਾਲੀ ਫੀਸਦੀ ਮੁੱਖ ਮੰਤਰੀ ਅਜਿਹੇ ਨੇ ਜਿਨ੍ਹਾਂ ਦੇ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ। ਇਹਨਾਂ ਚੋਂ ਚਾਲੀ ਫੀਸਦੀ ਦੇ ਵਿੱਚੋਂ ਤੇਤੀ ਪਰਸੈਂਟ ਤਾਂ ਅਜਿਹੇ ਨੇ ਜਿਨ੍ਹਾਂ ਦੇ ਖਿਲਾਫ ਬਹੁਤ ਹੀ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ। ਇਸੇ ਤਰ੍ਹਾਂ ਦੇਸ਼ ਦੇ ਅੱਧ ਤੋਂ ਵੱਧ ਮੈਂਬਰ ਪਾਰਲੀਮੈਂਟ, ਅੱਧ ਦੇ ਕਰੀਬ, ਤੇ ਇਸੇ ਤਰ੍ਹਾਂ ਅੱਧ ਦੇ ਕਰੀਬ ਵਿਧਾਨ ਸਭਾ ਦੇ ਮੈਂਬਰ ਐਮਐਲਏ, ਉਹ ਅਪਰਾਧਿਕ ਮਾਮਲਿਆਂ 'ਚ, ਅਪਰਾਧਿਕ ਕੇਸਾਂ 'ਚ ਘਿਰੇ। ਇਹ ਧਿਆਨ ਮੰਗਦੀ ਹੈ ਰਿਪੋਰਟ। ਇਹ ਰਿਪੋਰਟ ਹੈ ਕਿਹਦੀ? ਕਹਿੰਦੇ ਜੀ Association for Democratic Research, N D R, N D R the report ਹੈ। ਜਦੋਂ ਇਸ ਐਨਡੀਆਰ ਦੀ ਰਿਪੋਰਟ ਉਸ ਆਧਾਰ ਤੇ ਤਿਆਰ ਹੁੰਦੀ ਹੈ ਜਿਹੜੇ ਐਮਐਲਏ, ਐਮਪੀ ਆਪਣੇ ਮਤਲਬ ਜਦੋਂ ਚੋਣ ਫਾਰਮ ਭਰਦੇ ਨੇ ਤਾਂ ਉਹਦੇ ਨਾਲ ਜਿਹੜਾ ਦਾਖਲ ਕਰਦੇ ਨੇ, ਆਪਣੇ ਕਾਗਜ਼ ਦਾਖਲ ਕਰਦੇ ਨੇ, ਉਹਦੇ ਵਿੱਚ ਜੋ ਜਾਣਕਾਰੀ ਦਿੰਦੀ ਹੈ ਉਹਦੇ ਆਧਾਰ ਤੋਂ ਇਹ ਰਿਪੋਰਟ ਤਿਆਰ ਹੁੰਦੀ ਹੈ, Association for Democratic Research. So N D R ਦੀ ਇਹ ਰਿਪੋਰਟ ਹੈ। ਉਸ ਰਿਪੋਰਟ ਦੇ ਆਧਾਰ ਦੇ ਉੱਤੇ ਦੇਸ਼ ਦੇ ਚਾਲੀ ਫੀਸਦੀ ਮੁੱਖ ਮੰਤਰੀਆਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ। ਸਭ ਤੋਂ ਵੱਧ ਜੇਕਰ ਆਪਾਂ ਗੱਲ ਕਰੀਏ ਤਾਂ ਕਹਿੰਦੇ ਜੀ ਰੈਡੀ ਦੇ ਖਿਲਾਫ, ਤੇਲੰਗਾਨਾ ਦੇ ਮੁੱਖ ਮੰਤਰੀ ਦੇ ਖਿਲਾਫ ਹੈ ਨਾ, ਕਰੀਬ ਕਰੀਬ ਉਨਾਨਵੇਂ ਮਾਮਲੇ ਦਰਜ ਨੇ ਤੇ ਬਾਰਾਂ ਮੁੱਖ ਮੰਤਰੀ ਨੇ ਅਜਿਹੇ ਦੇਸ਼ ਦੇ ਵਿੱਚ ਜਿਨ੍ਹਾਂ ਦੇ ਖਿਲਾਫ ਅਪਰਾਧਿਕ ਮਾਮਲੇ ਨੇ ਤੇ ਜਿਨ੍ਹਾਂ ਚੋਂ ਦਸ ਮੁੱਖ ਮੰਤਰੀਆਂ ਦੇ ਖਿਲਾਫ ਗੰਭੀਰ ਅਪਰਾਧਿਕ ਮਾਮਲੇ ਨੇ। ਸਭ ਤੋਂ ਵੱਧ ਤੇਲੰਗਾਨਾ ਦੇ ਰੈਡੀ ਹੋਰਾਂ ਦੇ ਖਿਲਾਫ ਉਨਾਨਵੇਂ ਮਾਮਲੇ ਦਰਜ ਨੇ। ਉਸ ਤੋਂ ਬਾਅਦ ਤਾਮਿਲਨਾਡੂ ਦੇ ਆਉਂਦੇ ਨੇ ਸਟਾਲਿਨ, ਸੰਤਾਲੀ ਮਾਮਲੇ ਦਰਜ ਨੇ। ਉਸ ਤੋਂ ਬਾਅਦ ਆਂਧਰਾ ਪ੍ਰਦੇਸ਼ ਦੇ ਚੰਦਰਬਾਬੂ ਨਾਇਡੂ ਮੁੱਖ ਮੰਤਰੀ ਆਉਂਦੇ ਨੇ, ਇਹਨਾਂ ਦੇ ਖਿਲਾਫ ਉੱਨੀ ਤੋਂ ਵੱਧ ਮਾਮਲੇ ਦਰਜ ਨੇ। ਕਰਨਾਟਕਾ ਦੇ ਸਿੱਧਰਈਆ ਦੇ ਖਿਲਾਫ ਵੀ ਤੇਰਾਂ ਮਾਮਲੇ ਦਰਜ ਨੇ। ਝਾਰਖੰਡ ਦੇ ਹੇਮੰਤ ਸੋਰੇਨ ਦੇ ਖਿਲਾਫ ਪੰਜ ਮਾਮਲੇ ਦਰਜ ਨੇ। ਇਸੇ ਤਰ੍ਹਾਂ ਮਹਾਰਾਸ਼ਟਰ ਦੇ ਫੜਨਵੀਸ ਦੇ ਖਿਲਾਫ ਵੀ ਚਾਰ ਅਪਰਾਧਿਕ ਮਾਮਲੇ ਨੇ। ਚਾਰ ਵਾਲਿਆਂ ਦੇ ਵਿੱਚ ਹਿਮਾਚਲ ਵਾਲੇ ਸੁੱਖੂ ਵੀ ਆਉਂਦੇ ਨੇ, ਚਾਰ ਨੇ। ਕੇਰਲ ਦੇ ਖਿਲਾਫ, ਕੇਰਲ ਦੇ ਮੁੱਖ ਮੰਤਰੀ ਦੇ ਖਿਲਾਫ ਦੋ ਮਾਮਲੇ ਦਰਜ ਨੇ। ਸਿੱਕਮ, ਪੰਜਾਬ ਦੇ bhagwantmann, ਉੜੀਸਾ ਦੇ ਮਾਂਝੀ ਹੋਰੀ ਹੈ ਨਾ, ਤੇ ਰਾਜਸਥਾਨ ਦੇ ਮਦਨ ਭਜਨ ਲਾਲ ਹੋਰੀ, ਇਹਨਾਂ ਦੇ ਖਿਲਾਫ ਵੀ ਇੱਕ ਇੱਕ ਮਾਮਲਾ ਦਰਜ ਹੈ।
ਇੰਜੇ ਬਾਰਾਂ ਅਜਿਹੇ ਮੁੱਖ ਮੰਤਰੀ ਨੇ ਜਿਨ੍ਹਾਂ ਦੇ ਖਿਲਾਫ ਅਪਰਾਧਿਕ ਮਾਮਲੇ ਨੇ। ਇਹਨਾਂ ਚੋਂ ਦਸ ਮੁੱਖ ਮੰਤਰੀ ਅਜਿਹੇ ਨੇ, ਲਗਭਗ ਤੇਤੀ ਪਰਸੈਂਟ, ਜਿਨ੍ਹਾਂ ਦੇ ਖਿਲਾਫ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ, ਜਿਹ 'ਚ ਕਤਲ, ਕਤਲ ਦੀ ਕੋਸ਼ਿਸ਼ ਹੈ ਨਾ, ਮਤਲਬ ਕਿ ਨੂੰ ਅਗਵਾ ਕਰਨਾ, ਰਿਸ਼ਵਤਖੋਰੀ, ਇਹੋ ਜਿਹੇ ਅਪਰਾਧਿਕ ਧਮਕੀਆਂ ਦੇਣਾ, ਇਹ ਮਾਮਲੇ ਨੇ। ਦੂਏ ਪਾਸੇ ਦੇਸ਼ ਦੇ ਵਿੱਚ ਕਹਿੰਦੇ ਜੀ ਅੱਧ ਦੇ ਕਰੀਬ ਮੈਂਬਰ ਪਾਰਲੀਮੈਂਟ ਤੇ ਅੱਧ ਦੇ ਕਰੀਬ ਹੀ ਸਾਡੇ ਐਮਐਲਏ ਵੱਖ-ਵੱਖ ਸੂਬਿਆਂ ਦੇ। ਜਦੋਂ ਮੈਂ ਇਹ ਦੇਖ ਰਿਹਾ ਸੀ ਤਾਂ ਇਹਦੇ ਵਿੱਚ Punjab ਦਾ ਨਾਂ ਥੋੜਾ ਜਿਹਾ ਗਾਇਬ ਨਜ਼ਰ ਆਉਂਦਾ ਕਿ ਮੁਰਲਿਆਂ ਦਸ ਗਿਆਰਾਂ 'ਚ ਨਹੀਂ ਆਉਂਦਾ, ਜਦੋਂ ਕਿ Punjab 'ਚ ਭ੍ਰਸ਼ਟਾਚਾਰ ਵੱਡਾ ਮੁੱਦਾ ਹੈ। ਤੇ ਇਹਦਾ ਮਤਲਬ ਇਹ ਦੇਸ਼ ਦਾ ਮਸਲਾ ਕਿੱਡਾ ਬੜਾ ਹੈ। ਇਸੇ ਤਰ੍ਹਾਂ ਨਸ਼ਿਆਂ ਦੇ ਅੰਕੜੇ ਜੇ ਪੂਰੀ ਤਰ੍ਹਾਂ ਸਾਹਮਣੇ ਆਉਣ ਤਾਂ ਇਹ ਬਾਕੀਆਂ ਦੇ ਮਸਲੇ ਵੀ ਹੈਗੇ, ਪਰ Punjab ਇਸ ਕਦਰ ਬਦਨਾਮ ਹੈ ਜਾਂ ਸਾਡੇ ਲੀਡਰਾਂ ਦੀ ਇਸ ਕਦਰ ਨਲਾਇਕੀ ਵੀ ਹੈ ਕਿ ਅਸੀਂ ਦਰੁਸਤ ਨਹੀਂ ਹੋਣਾ ਚਾਹੁੰਦੇ। ਜੇ ਅਸੀਂ ਦੇਸ਼ ਦੇ ਵਿੱਚ ਅਜੇ ਪਿੱਛੇ ਹਾਂ ਤਾਂ ਸੁਧਰਨ ਦਾ ਮੌਕਾ ਹੈ, ਪਰ ਅਸੀਂ ਸੁਧਰਨਾ ਨਹੀਂ ਚਾਹੁੰਦੇ। ਉਹਦੀ ਰਿਪੋਰਟ ਇਹ ਵੀ ਦਮ ਭਰਦੀ ਹੈ। ਇਹ ਵੀ ਰਿਪੋਰਟ ਉਸੇ ਆਧਾਰ ਤੇ, ਐਨਡੀਆਰ ਦੇ ਆਧਾਰ ਤੇ ਹੈ। ਕਹਿੰਦੇ ਜੀ ਇਸ ਮੌਕੇ ਜੇ ਮੈਂ ਗੱਲ ਕਰਾਂ, ਦੇਸ਼ 'ਚ ਪੰਦਰਾਂ ਸਾਲ 'ਚ ਅਪਰਾਧਿਕ ਮਾਮਲਿਆਂ 'ਚ ਐਮਪੀ ਐਮਐਲਏਆਂ ਦੇ ਸੋਲਾਂ ਫੀਸਦੀ ਵਾਧਾ ਹੋਇਆ। ਦੋ ਹਜ਼ਾਰ ਨੌਂ ਦੇ ਵਿੱਚ ਤੀਹ ਪਰਸੈਂਟ ਮੈਂਬਰ ਪਾਰਲੀਮੈਂਟ ਦੇ ਖਿਲਾਫ ਅਜਿਹੇ ਅਪਰਾਧਿਕ ਮਾਮਲੇ ਸੀ, ਜਿਹੜੇ ਦੋ ਹਜ਼ਾਰ ਚੌਦਾਂ 'ਚ ਵੱਧ ਕੇ ਚੌਂਤੀ ਪਰਸੈਂਟ ਹੋ ਗਏ, ਦੋ ਹਜ਼ਾਰ ਉੱਨੀ 'ਚ ਵੱਧ ਕੇ ਤਰਤਾਲੀ ਪਰਸੈਂਟ ਹੋ ਗਏ ਤੇ ਦੋ ਹਜ਼ਾਰ ਚੌਵੀ ਤੱਕ ਆਉਂਦੇ ਛਿਆਲੀ ਪਰਸੈਂਟ। ਮਤਲਬ ਰਿਸ਼ਵਤਖੋਰੀ, ਅਪਰਾਧਿਕ ਤਰ੍ਹਾਂ ਦੇ ਲੋਕ ਅਪਰਾਧੀ ਚੁਣੇ ਜਾ ਰਹੇ ਨੇ, ਇਹਨਾਂ ਦੀ ਗਿਣਤੀ ਵੱਧ ਰਹੀ ਹੈ। ਚੁਣਦਾ ਕੌਣ ਹੈ? ਵੋਟਰ ਚੁਣਦੇ ਆ। ਇਹਦਾ ਮਤਲਬ ਕੀ ਸਾਡੀ ਮਨਸ਼ਾ ਵੀ ਉਹੀ ਜਿਹੀ ਹੋ ਗਈ। ਇਸੇ ਤਰ੍ਹਾਂ ਦੋ ਹਜ਼ਾਰ ਨੌਂ ਦੇ ਵਿੱਚ ਕੁੱਲ ਜਿਹੜੇ ਗੰਭੀਰ ਅਪਰਾਧਿਕ ਮਾਮਲੇ ਵਾਲੇ ਮੈਂਬਰ ਪਾਰਲੀਮੈਂਟ ਸੀ ਉਹ ਚੌਦਾਂ ਪਰਸੈਂਟ ਸੀ। ਦੋ ਹਜ਼ਾਰ ਚੌਦਾਂ ਚ ਵੱਧ ਕੇ ਗੰਭੀਰ ਵਾਲਿਆਂ ਦੀ ਇੱਕੀ ਪਰਸੈਂਟ ਹੋ ਗਏ, ਦੋ ਹਜ਼ਾਰ ਉੱਨੀ ਚ ਵੱਧ ਕੇ ਉਨੱਤੀ ਹੋ ਗਏ, ਦੋ ਹਜ਼ਾਰ ਚੌਵੀ ਚ ਵੱਧ ਕੇ ਇਕੱਤੀ ਹੋ ਗਏ। ਤੇ ਜੇਕਰ ਆਪਾਂ ਇਸੇ ਤਰ੍ਹਾਂ ਵਿਧਾਇਕਾਂ ਦੀ ਗੱਲ ਕਰੀਏ ਤਾਂ ਦੇਸ਼ ਭਰ ਦੇ ਪੰਤਾਲੀ ਪਰਸੈਂਟ ਐਮਐਲਏਆਂ ਦੇ ਉੱਪਰ ਅਪਰਾਧਿਕ ਮਾਮਲੇ ਚੱਲਦੇ ਆ, ਤੇ ਜਦੋਂ ਕਿ ਦੇਸ਼ ਦੇ ਇੰਨੇ ਕੇ ਪਰਸੈਂਟ ਲਗਭਗ ਮੈਂਬਰ ਪਾਰਲੀਮੈਂਟ ਜਿਨ੍ਹਾਂ ਦੇ ਖਿਲਾਫ ਇਹ ਇਸ ਤਰ੍ਹਾਂ ਦੇ ਮਾਮਲੇ ਚੱਲਦੇ ਆ। ਮਤਲਬ ਪੰਤਾਲੀ ਪਰਸੈਂਟ ਐਮਐਲਏ ਦੇ ਖਿਲਾਫ ਤੇ ਛਿਆਲੀ ਪਰਸੈਂਟ ਸੰਸਦ ਮੈਂਬਰਾਂ ਦੇ ਖਿਲਾਫ। ਸੋ ਇੱਥੋਂ ਅੰਦਾਜ਼ਾ ਲਾ ਲਓ ਜੀ ਫਿਰ ਕਿ ਸਥਿਤੀ ਕਿਹੋ ਜਿਹੀ ਹੈ। ਪਾਰਟੀਆਂ ਇਹਨਾਂ ਨੂੰ ਉਮੀਦਵਾਰ ਬਣਾਉਂਦੀਆਂ ਕਿਉਂ ਨੇ, ਟਿਕਟ ਦਿੰਦੀਆਂ ਕਿਉਂ ਨੇ? ਚੋਣ ਮੈਨੀਫੈਸਟੋ ਨੂੰ ਨਾ ਤਾਂ ਤੁਸੀਂ ਮਤਲਬ ਕਿ ਕਾਨੂੰਨੀ ਦਸਤਾਵੇਜ਼ ਬਣਾ ਰਹੇ ਹੋ, ਨਾ ਤੁਸੀਂ ਪਾਰਟੀ ਦੇ ਵਿੱਚ ਇਹ ਨਿਯਮ ਦਾ ਪਾਲਣ ਕਰ ਰਹੇ ਹੋ ਕਿ ਅਸੀਂ ਅਪਰਾਧੀਆਂ ਨੂੰ ਟਿਕਟਾਂ ਨਹੀਂ ਦਿਆਂਗੇ। ਤੁਸੀਂ ਇਹ ਪਹਿਲ ਕਦਮੀ ਕਰ ਲਓ, ਚੁਣੇ ਜਾਣੇ ਬੰਦ ਹੋ ਜਾਣਗੇ ਤੇ ਲੋਕ ਵੀ ਜਾਗਣ। ਕੱਲਾ ਪਾਰਟੀ ਦੇਖ ਕੇ ਭਗਤ ਬਣ ਕੇ ਹੀ ਨਹੀਂ ਵੋਟ ਪਾਉਣੀ ਚਾਹੀਦੀ। ਵਿਅਕਤੀ ਦੀ ਕਿਰਦਾਰ, ਸ਼ਖਸੀਅਤ, ਉਹਦਾ ਰੁਤਬਾ, ਉਹਦਾ ਜੀਵਨ, ਉਹ ਕੁਝ ਦੇਖ ਕੇ ਹੀ ਵੋਟ ਪਾਉਣੀ ਚਾਹੀਦੀ ਹੈ। ਇਹ ਦੇਸ਼ ਦੇ ਭਵਿੱਖ ਦਾ ਮਸਲਾ ਹੁੰਦਾ ਹੈ। ਬਹੁਤ ਬਹੁਤ ਸ਼ੁਕਰੀਆ।